ਟੈਕਨੋਲੋਜੀ ਦੀ ਜੇ ਗੱਲ ਕਰੀਏ, ਟੈਕਨੋਲੋਜੀ ਜਿੰਨੀ ਵੱਧ ਰਹੀ ਆ ਤੇ ਸਾਡੀ ਸੋਚ ਇਹੋ ਹੀ ਆ ਕਿ ਉਹਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਣੀ ਸਹੂਲਤ ਲਈ ਜਾਂ ਆਪਣੀ ਸਿਕਿਉਰਿਟੀ ਲਈ ਉਹਨੂੰ ਵਰਤਿਆ ਜਾਵੇ। ਬਜ਼ੁਰਗਾਂ ਨੇ ਵੇਖਿਆ ਕਿ ਕੈਮਰੇ 'ਚ ਬੰਦਾ ਪਛਾਣ ਵਾਲਾ ਵਾ, ਉਹਨਾਂ ਨੇ ਕਮਾਂਡ ਦੇਣੀ ਆ ਸਮਾਰਟ ਸਪੀਕਰ ਨੂੰ ਕਿ ਲੌਕ ਖੋਲ੍ਹ ਦਿਓ।
ਕਿਆ ਬਾਤ ਹੈ।
ਔਰ ਜਿਹੜਾ ਤੁਸੀਂ ਯਕੀਨ ਕਰਿਓ, ਤੁਹਾਡਾ ਜਿਹੜਾ ਲੋਹੇ ਦੀ ਚਾਬੀ ਤੁਸੀਂ ਘੁਮਾ ਕੇ ਜਿਹੜਾ ਲੌਕ ਘੁਮਾਉਂਦੇ ਜੇ, ਉਹ ਲੌਕ ਤੁਹਾਡਾ ਸਾਡਾ Software ਨਾਲ ਇਨੇਬਲਡ ਜਿਹੜਾ ਸਿਸਟਮ ਆ, ਉਹਨੂੰ ਆਪ ਘੁਮਾਊਗਾ ਔਰ ਤਿੰਨੋਂ ਵਾਰੀ ਘੁਮਾਊਗਾ। ਉਹ ਸਮਾਰਟ ਸਿਕਿਉਰਿਟੀ ਹੈ। ਮਤਲਬ ਇਸ ਤਰ੍ਹਾਂ ਦੀ ਸਿਕਿਉਰਿਟੀ ਹੋਊਗੀ ਜਿਹੜੀ ਸਿਰਫ ਉਦੋਂ ਹੀ ਕੰਮ ਕਰੂਗੀ ਜਦੋਂ ਤੁਹਾਡੇ ਮਤਲਬ ਕਿ ਘਰ ਦੇ ਵਿੱਚ ਕੋਈ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਕੋਈ ਗਲਤ ਅਨਸਰ ਜਿਹੜਾ ਵਾ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ। ਕੰਧ ਟੱਪਣ ਦੇ ਉੱਤੇ ਜੇ ਤੁਹਾਨੂੰ ਪਤਾ ਲੱਗ ਜਾਏ ਕਿ ਕੋਈ ਬੰਦਾ ਤੁਹਾਡੀ ਕੰਧ ਟੱਪ ਰਿਹਾ ਤੇ ਕਿੰਨਾ ਵਧੀਆ ਹੋਊਗਾ। ਟੈਕਨੋਲੋਜੀ ਦੀ ਗੱਲ ਕਰੀਏ ਤੇ ਉਹ ਇੱਥੋਂ ਤੱਕ ਹੁਣ ਪੋਸੀਬਲ ਹੈਗੀ ਆ ਕਿ ਆਪਾਂ ਆਵਾਜ਼ ਦਈਏ ਤੇ ਲਾਈਟਾਂ ਬੰਦ ਹੋ ਸਕਦੀਆਂ, ਆਵਾਜ਼ ਦਈਏ ਤੇ ਪੱਖਾ ਬੰਦ ਹੋ ਸਕਦਾ, ਚਾਲੂ ਹੋ ਸਕਦਾ ਵਾ। ਤੁਹਾਡੇ ਗੇਟ ਨੂੰ ਟੱਪਣ ਦੀ ਕੋਸ਼ਿਸ਼ ਕਰਦਾ ਵਾ ਤੇ ਉਹਦੇ ਲਈ ਤੁਹਾਨੂੰ ਅਲਾਰਮ ਟ੍ਰਿਗਰ ਕਰੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Great Punjab TV ਤੁਸੀਂ ਵੇਖ ਰਹੇ ਹੋ, ਮੈਂ ਦਲਜੀਤ ਸਿੰਘ। tarantaran ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਜੇਕਰ ਤੁਹਾਡੇ ਮੁਹੱਲੇ, ਤੁਹਾਡੇ ਗਲੀ, ਤੁਹਾਡੇ ਸ਼ਹਿਰ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਤਾਂ ਅਜਿਹੇ ਸੈਂਸਰ ਟੈਕਨੋਲੋਜੀ ਦੇ ਇਸ ਜ਼ਮਾਨੇ ਦੇ ਵਿੱਚ ਇੱਕ ਸਰਦਾਰ ਸਾਹਿਬ ਨੇ ਤੁਹਾਡਾ ਸੋਲਿਊਸ਼ਨ ਕੱਢਿਆ। ਜੀ ਹਾਂ, ਤੁਸੀਂ ਜੇਕਰ ਚੋਰ ਤੁਹਾਡੇ ਘਰ ਦੀ ਕੰਧ ਟੱਪਣ ਲੱਗੇਗਾ ਤਾਂ ਤੁਹਾਡੇ ਫੋਨ ਤੇ ਕਾਲ ਆ ਜਾਏਗੀ। ਜੇਕਰ ਚੋਰ ਤੁਹਾਡੇ ਘਰ ਦੇ ਗੇਟ ਦੇ ਉੱਪਰ ਚੜ੍ਹਿਆ ਹੋਏਗਾ ਤਾਂ ਤੁਸੀਂ ਜਿੱਥੇ ਸੁੱਤੇ ਹੋਵੋਗੇ ਉੱਥੇ ਬੈਲ ਵੱਜ ਜਾਵੇਗੀ। ਸਾਰੀ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੰਨੇ ਲੋਕਾਂ ਨੇ ਅੱਜ ਤੱਕ ਇਸ ਦਾ ਲਾਹਾ ਲਿਆ ਹੈ ਤੇ ਪੂਰੀ ਟੈਕਨੋਲੋਜੀ ਕੀ ਹੈ। ਮੇਰੇ ਨਾਲ ਸਰਦਾਰ ਸਾਹਿਬ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਸਰ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਰ, ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ ਜੀ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਹੈ ਜੀ, tarantaran ਤੋਂ ਬਿਲੋਂਗ ਕਰਦੇ ਹਾਂ।
ਸਰ, ਇਹ ਜਿਹੜੀ ਟੈਕਨੋਲੋਜੀ ਦੀ ਅਸੀਂ ਗੱਲ ਕੀਤੀ ਆਪਣੇ ਦਰਸ਼ਕਾਂ ਨੂੰ ਦੱਸ, ਮੈਂ ਚਾਹਾਂਗਾ ਤੁਸੀਂ ਥੋੜਾ ਵਿਸਥਾਰ ਦੇ ਨਾਲ ਸਾਡੇ ਦਰਸ਼ਕਾਂ ਨੂੰ ਸਮਝਾਇਓ ਕਿ ਟੈਕਨੋਲੋਜੀ ਦੇ ਜ਼ਮਾਨੇ ਵਿੱਚ, ਕਿਉਂਕਿ ਸਾਰੇ ਲੋਕ ਘਰ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਨੂੰ ਕਿਤੇ ਨਾ ਕਿਤੇ ਬਾਹਰ ਜਾਣਾ ਪੈਂਦਾ ਤੇ ਅੱਜ ਕੱਲ੍ਹ ਜਿਹੜਾ ਚੋਰਾਂ ਦਾ ਵੀ ਬਹੁਤ ਜ਼ਿਆਦਾ ਬੋਲਬਾਲਾ ਹੈ, ਤਾਂ ਕਿਵੇਂ ਇਹ ਟੈਕਨੋਲੋਜੀ ਉਹਨਾਂ ਨੂੰ ਕੰਮ ਆਵੇਗੀ?
ਵੇਖੋ ਜੀ, ਟੈਕਨੋਲੋਜੀ ਦੀ ਜੇ ਗੱਲ ਕਰੀਏ, ਟੈਕਨੋਲੋਜੀ ਜਿੰਨੀ ਵੱਧ ਰਹੀ ਆ ਤੇ ਸਾਡੀ ਸੋਚ ਇਹੋ ਹੀ ਆ ਕਿ ਉਹਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਣੀ ਸਹੂਲਤ ਲਈ ਜਾਂ ਆਪਣੀ ਸਿਕਿਉਰਿਟੀ ਲਈ ਉਹਨੂੰ ਵਰਤਿਆ ਜਾਵੇ। ਕੈਮਰੇ ਆਪਣੇ ਸਾਰਿਆਂ ਦੇ ਘਰੇ ਆਮ ਹੀ ਅੱਜ ਕੱਲ੍ਹ ਲੱਗ ਰਹੇ ਨੇ, ਪਰ ਕੈਮਰਿਆਂ ਦਾ ਕੀ ਆ ਕਿ ਫਾਇਦਾ ਓਨਾ ਜ਼ਿਆਦਾ ਨਹੀਂ ਹੁੰਦਾ ਜਿੰਨਾ ਅਸੀਂ ਚਾਹੁੰਦੇ ਹਾਂ। ਹੁਣ ਚੋਰ ਚੋਰੀ ਕਰਕੇ ਚਲਾ ਗਿਆ ਤੇ ਉਸ ਤੋਂ ਬਾਅਦ ਅਸੀਂ ਕੈਮਰੇ 'ਚ ਉਹਦੀ ਸ਼ਕਲ ਵੇਖ ਵੀ ਲੈਂਦੇ ਹਾਂ ਤੇ ਕਈ ਵਾਰੀ ਚੋਰ ਨਹੀਂ ਲੱਭਦਾ।
ਨਹੀਂ ਲੱਗਦਾ ਜੀ।
ਸੋ ਸਾਡੀ ਸੋਚ ਇਹ ਆ ਕਿ ਚੋਰ ਦੇ ਚੋਰੀ ਕਰਨ ਤੋਂ ਪਹਿਲਾਂ ਹੀ ਜੇ ਪਤਾ ਲੱਗ ਜੇ, ਜੇ ਤੁਸੀਂ ਘਰ ਇਕੱਲੇ ਹੋ, ਰੌਲਾ ਪਾ ਕੇ ਕਿਸੇ ਨੂੰ ਬੁਲਾ ਸਕਦੇ ਜੇ, ਤੁਸੀਂ ਪੁਲਿਸ ਨੂੰ ਕਾਲ ਕਰ ਸਕਦੇ ਜੇ, ਆਂਢ ਗੁਆਂਢ ਨੂੰ ਬੁਲਾ ਸਕਦੇ ਜੇ, ਘਰ ਦੇ ਵਿੱਚ ਹੋਰ ਜੀਆਂ ਨੂੰ ਸੁੱਤਿਆਂ ਨੂੰ ਉਠਾ ਸਕਦੇ ਜੇ, ਪਰ ਜੇ ਤੁਸੀਂ ਸੁੱਤੇ ਹੋ ਤੇ ਚੋਰ ਹੱਥ ਸਾਫ਼ ਕਰਕੇ ਚਲੇ ਗਿਆ ਤੇ ਫਿਰ ਤੇ ਕੈਮਰਿਆਂ ਦਾ ਕੋਈ ਫਾਇਦਾ ਨਾ ਹੋਇਆ।
ਜੀ ਜੀ
ਸੋ ਸਾਡਾ ਜਿਹੜਾ ਪ੍ਰੋਜੈਕਟ ਆ, ਸਮਾਰਟ ਹੋਮ ਸਿਕਿਉਰਿਟੀ ਅਸੀਂ ਉਹਦਾ ਨਾਂ ਰੱਖਿਆ ਹੈ।
ਜੀ।
ਉਹਦੇ ਵਿੱਚ ਅਸੀਂ ਤੁਹਾਡੇ ਘਰ ਨੂੰ ਸਿਕਿਉਰਿਟੀ ਤੇ ਜਿਹੜੀ ਪ੍ਰੋਵਾਈਡ ਕਰਦੇ ਕਰਦੇ ਆ, ਉਹ ਸਮਾਰਟ ਸਿਕਿਉਰਿਟੀ ਹੈ। ਮਤਲਬ ਇਸ ਤਰ੍ਹਾਂ ਦੀ ਸਿਕਿਉਰਿਟੀ ਹੋਊਗੀ ਜਿਹੜੀ ਸਿਰਫ ਉਦੋਂ ਹੀ ਕੰਮ ਕਰੂਗੀ ਜਦੋਂ ਤੁਹਾਡੇ ਮਤਲਬ ਕਿ ਘਰ ਦੇ ਵਿੱਚ ਕੋਈ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਜਾਂ ਕੋਈ ਗਲਤ ਅਨਸਰ ਜਿਹੜਾ ਵਾ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ। ਵੇਖੋ, ਘਰਾਂ ਦੀਆਂ ਬਾਊਂਡਰੀਆਂ, ਜਿੱਦਾਂ ਪਿੰਡਾਂ ਦੇ ਵਿੱਚ ਘਰ ਹੁੰਦੇ ਆ, ਰਿਹਾਇਸ਼ੀ ਏਰੀਆ ਸੈਂਟਰ 'ਚ ਹੁੰਦਾ ਵਾ, ਬਾਊਂਡਰੀ ਵਾਲ ਜਿਹੜੀ ਥੋੜ੍ਹੀ ਦੂਰ ਹੁੰਦੀ ਆ, ਆਮ ਹੀ ਕੰਧਾਂ ਟੱਪ ਕੇ ਅੰਦਰ ਆ ਜਾਂਦੇ ਆ ਚੋਰ। ਪਤਾ ਉਦੋਂ ਲੱਗਦਾ ਜਦੋਂ ਕੂਲਰ ਥੱਲੇ ਆਪਾਂ ਪਏ ਹੁੰਦੇ ਆ ਤੇ ਜਿਹਦਾ ਸਰਾਣੇ ਆਣ ਕੇ ਬੰਦਾ ਕੰਨ ਪੱਟੀ ਉੱਤੇ ਬੰਦੂਕ ਧਰ ਦਿੰਦੇ ਆ। ਸੋ ਸ਼ਹਿਰਾਂ ਦੇ ਵਿੱਚ ਗੱਲ ਕਰੀਏ ਤੇ ਛੱਤਾਂ ਦੀਆਂ ਜਿਹੜੀਆਂ ਕੰਧਾਂ ਵਾ, ਇੱਕ ਦੂਜੇ ਨਾਲ ਆਮ ਹੀ ਜੁੜੀਆਂ ਹੁੰਦੀਆਂ ਵਾ। ਚੋਰ 10ਵੇਂ ਘਰ ਦੇ ਵਿੱਚ ਚੜ੍ਹਿਆ ਹੁੰਦਾ ਵਾ ਔਰ ਕੰਧਾਂ ਟੱਪਦਾ ਟੱਪਦਾ ਜਿਹੜਾ ਵਾ ਉਹ ਤੁਹਾਡੇ ਘਰ ਤੱਕ ਪਹੁੰਚ ਸਕਦਾ। ਹੁਣ ਕੰਧ ਟੱਪਣ ਦੇ ਉੱਤੇ ਜੇ ਤੁਹਾਨੂੰ ਪਤਾ ਲੱਗ ਜਾਏ ਕਿ ਕੋਈ ਬੰਦਾ ਤੁਹਾਡੀ ਕੰਧ ਟੱਪ ਰਿਹਾ ਤੇ ਕਿੰਨਾ ਵਧੀਆ ਹੋਊਗਾ। ਸੋ ਸਾਡੇ ਜਿਹੜੇ ਸਮਾਰਟ ਹੋਮ ਸਿਕਿਉਰਿਟੀ ਪ੍ਰੋਜੈਕਟ ਆ, ਉਹ ਕੋਈ ਬੰਦਾ ਤੁਹਾਡੀ ਜਿਹੜਾ ਕੋਈ ਘੁਸਪੈਠ ਕਰਦਾ ਵਾ, ਕੋਈ ਕੰਧ ਟੱਪਦਾ ਵਾ, ਤੁਹਾਡੇ ਗੇਟ ਨੂੰ ਟੱਪਣ ਦੀ ਕੋਸ਼ਿਸ਼ ਕਰਦਾ ਵਾ, ਤੇ ਉਹਦੇ ਲਈ ਤੁਹਾਨੂੰ ਅਲਾਰਮ ਟ੍ਰਿਗਰ ਕਰੂਗਾ। ਅਲਾਰਮ ਵੀ ਇਸ ਤਰ੍ਹਾਂ ਦਾ ਨਹੀਂ ਵੀ ਤੁਸੀਂ ਸਾਰਾ ਮਹੱਲਾ ਜਗਾ ਦਿਓ, ਤੁਹਾਡੇ ਲਈ ਸਪੈਸ਼ਲ ਤੁਹਾਡੇ ਕੋਲ ਪਿਆ ਅਲਾਰਮ ਹੀ ਵੱਜੂਗਾ। ਜੇ ਤੁਸੀਂ ਚਾਹੋ ਤਾਂ ਤੁਹਾਡੇ ਫੋਨ ਦੇ ਉੱਤੇ ਕਾਲ ਆਊਗੀ, ਜੇ ਤੁਸੀਂ ਘਰੋਂ ਬਾਹਰ ਰਹਿੰਦੇ ਜੇ ਤੇ।
ਜੀ ਸਰ, ਉਹਨਾਂ ਲੋਕਾਂ ਵਾਸਤੇ ਵੀ ਹੈ ਕੁਛ ਜਿਹੜੇ ਕਹਿੰਦੇ ਕਿ ਅਸੀਂ ਉੱਠ ਕੇ ਆਪਣੇ ਪੱਖੇ ਦਾ ਸਵਿੱਚ ਨਹੀਂ ਬੰਦ ਕਰਨਾ, ਉਹ ਇਦਾਂ ਹੀ ਬੰਦ ਹੋ ਜੇ। ਅਸੀਂ ਉੱਠ ਕੇ ਆਪਣੀ ਮੋਟਰ ਨਹੀਂ ਬੰਦ ਕਰਨੀ, ਉਹ ਵੀ ਇਦਾਂ ਹੀ ਬੰਦ ਹੋ ਜੇ। ਅਸੀਂ ਆ ਪੱਖਾ ਚੱਲ ਰਿਹਾ ਹੈ, ਇਹ ਇਦਾਂ ਹੀ ਬੰਦ ਹੋ ਜੇ। ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਵੇਖੋ, ਟੈਕਨੋਲੋਜੀ ਦੀ ਗੱਲ ਕਰੀਏ ਤੇ ਉਹ ਇੱਥੋਂ ਤੱਕ ਹੁਣ ਪੋਸੀਬਲ ਹੈਗੀ ਆ ਕਿ ਆਪਾਂ ਆਵਾਜ਼ ਦਈਏ ਤੇ ਲਾਈਟਾਂ ਬੰਦ ਹੋ ਸਕਦੀਆਂ, ਆਵਾਜ਼ ਦਈਏ ਤੇ ਪੱਖਾ ਬੰਦ ਹੋ ਸਕਦਾ, ਚਾਲੂ ਹੋ ਸਕਦਾ ਵਾ, ਆਵਾਜ਼ ਦਈਏ ਤੇ ਏਸੀ ਨੂੰ ਤੁਸੀਂ ਆਪਣੀ ਮਨ ਮਰਜ਼ੀ ਦੇ ਜਿਹੜਾ ਤੁਹਾਡਾ ਟੈਂਪਰੇਚਰ ਉੱਤੇ ਸੈੱਟ ਕਰ ਸਕਦੇ ਜੇ। ਟੈਕਨੋਲੋਜੀ ਤੇ ਇੱਥੋਂ ਤੱਕ ਪ੍ਰੋਵਾਈਡ ਕਰ ਸਕਦੀ ਆ ਕਿ ਤੁਸੀਂ ਘਰੋਂ ਬਾਹਰ ਗਏ ਜੇ, ਗਰਮੀ ਆ, ਤੁਸੀਂ ਘਰ ਜਦੋਂ ਤੱਕ ਤੁਸੀਂ ਘਰ ਵਾਪਸ ਆਉਣਾ, ਤੁਹਾਡੇ ਆਉਂਦਿਆਂ ਤੱਕ ਏਸੀ ਚੱਲਦਾ ਹੋਊਗਾ ਔਰ ਤੁਹਾਡੀ ਮਰਜ਼ੀ ਦੇ ਟੈਂਪਰੇਚਰ 'ਤੇ ਸੈੱਟ ਹੋਊਗਾ, ਕਮਰਾ ਠੰਡਾ ਮਿਲੂ ਤੁਹਾਨੂੰ। ਸੋ ਇਸ ਚੀਜ਼ ਨੂੰ ਅਸੀਂ, ਸਾਡੇ ਕੋਲ ਪ੍ਰੋਜੈਕਟ ਹੈ, ਉਹਦਾ ਨਾਂ ਸਮਾਰਟ ਹੋਮ ਪ੍ਰੋਜੈਕਟ ਆ। ਤੁਹਾਡੇ ਘਰ ਦੇ ਵਿੱਚ ਕੋਈ ਵੀ ਜਿਹੜੀ ਪੁਰਾਣੀ ਕੋਈ ਬਿਜਲੀ, ਪੱਖਾ, ਜੋ ਵੀ ਤੁਹਾਡੇ ਕੋਲ ਪੁਰਾਣਾ ਚੱਲ ਰਿਹਾ ਵਾ, ਤੁਹਾਡੇ ਕੋਲ ਪੁਰਾਣੇ ਏਸੀ ਲੱਗਾ ਵਾ ਜਿਹਨੂੰ ਤੁਸੀਂ ਬਦਲਣਾ ਨਹੀਂ ਚਾਹੁੰਦੇ ਪਰ ਚਾਹੁੰਦੇ ਜੇ ਕਿ ਸਮਾਰਟ ਹੋ ਜੇ, ਸਾਡੀ ਆਵਾਜ਼ ਨਾਲ ਕੰਟਰੋਲ ਹੋਵੇ। ਤੁਹਾਡੇ ਘਰ ਦੇ ਵਿੱਚ ਫੈਨ ਚੱਲ ਰਹੇ ਆ, ਛੱਤਾਂ ਉੱਤੇ ਆਮ ਹੀ ਆਪਾਂ ਹਰ ਕਮਰੇ ਦੇ ਵਿੱਚ ਇੱਕ ਫੈਨ ਹੁੰਦਾ ਵਾ, ਆਪਾਂ ਇੱਕ ਕਮਰੇ ਤੋਂ ਦੂਸਰੇ ਕਮਰੇ 'ਚ ਚੱਲ ਜਾਂਦੇ ਹਾਂ, ਉਸ ਕਮਰੇ ਦਾ ਪੱਖਾ ਚੱਲਦਾ ਰਹਿ ਜਾਂਦਾ, ਫਿਰ ਬੰਦ ਕਰਨ ਵਾਪਸ ਜਾਣਾ ਪੈਂਦਾ ਵਾ। ਸੋ ਜੇ ਕਹਿ ਲਈਏ ਤਾਂ ਇਹਨੂੰ ਆਪਾਂ ਇੱਕ ਇਨਸਾਨੀ ਆਲਸ ਦੀ ਵੀ ਗੱਲ ਕਰ ਸਕਦੇ ਹਾਂ ਵੀ ਆਪਾਂ ਕਈ ਵਾਰੀ ਥੱਕੇ ਹੁੰਦੇ ਹਾਂ, ਸੋਚਦੇ ਯਾਰ ਕੌਣ ਹੁਣ ਉੱਠ ਕੇ ਦੁਬਾਰਾ ਜਾਵੇ। ਸੋ ਇਸ ਚੀਜ਼ ਨੂੰ ਜਿਹੜਾ ਤੁਹਾਡੀ ਆਵਾਜ਼ ਹੈਂਡਲ ਕਰੂਗੀ। ਤੁਹਾਨੂੰ ਸਾਡਾ ਜਿਹੜਾ ਸਿਸਟਮ ਆ, ਉਹ ਤੁਹਾਡੀ ਸਾਰੀ ਟੋਟਲ ਜਿੰਨੇ ਵੀ ਤੁਹਾਡੇ ਇੰਸਟਰੂਮੈਂਟ ਚੱਲ ਰਹੇ ਆ ਬਿਜਲੀ ਦੇ, ਉਹਨਾਂ ਸਾਰਿਆਂ ਨੂੰ ਕੰਟਰੋਲ ਕਰੇਗਾ ਆਪਸ 'ਚ ਔਰ ਤੁਹਾਡੀ ਆਵਾਜ਼ ਨੂੰ ਪਛਾਣਨ ਲਈ ਇੱਕ ਸਮਾਰਟ ਸਪੀਕਰ ਅਸੀਂ ਲਗਾ ਦੇਣਾ ਵਾ। ਸਮਾਰਟ ਸਪੀਕਰ ਆਮ ਹੀ ਨੋਰਮਲੀ ਮਾਰਕੀਟ ਦੇ ਵਿੱਚ ਉਪਲਬਧ ਨੇ ਪਹਿਲਾਂ ਹੀ, ਪਰ ਇਹ ਹੈ ਕਿ ਸਮਾਰਟ ਸਪੀਕਰ ਇਕੱਲਾ ਜਿਹੜਾ ਇਸ ਕਾਬਿਲ ਨਹੀਂ ਹੁੰਦਾ ਕਿ ਕਿਸੇ ਵੀ ਲਾਈਟ ਨੂੰ ਬੰਦ ਜਾਂ ਚਾਲੂ ਕਰ ਸਕੇ। ਉਹ ਜਿਹੜਾ ਅਸੀਂ ਪ੍ਰੋਜੈਕਟ ਤੁਹਾਨੂੰ ਲਾ ਕੇ ਦੇਵਾਂਗੇ, ਨਾਲ ਜਿਹੜਾ ਤੁਹਾਨੂੰ Software ਇਨੇਬਲਡ ਜਿਹੜਾ ਪ੍ਰੋਜੈਕਟ ਆ, ਉਹ ਸਮਾਰਟ ਸਪੀਕਰ ਨੂੰ ਜਿਹੜਾ ਇੰਨੀ ਪਾਵਰ ਦਊਗਾ ਕਿ ਉਹ ਸਮਾਰਟ ਸਪੀਕਰ ਤੁਹਾਡੀ ਆਵਾਜ਼ ਸੁਣ ਕੇ ਤੁਹਾਡੇ ਕਹੇ ਮੁਤਾਬਿਕ ਪੱਖਾ, light, fridge, cooler, AC, water motor, washing machine, ਪਾਣੀ ਵਾਲਾ ਗੀਜ਼ਰ ਬਾਥਰੂਮ 'ਚ ਚੱਲਦਾ ਰਹੇਗਾ, ਉਹ ਵੀ ਹਰ ਇੱਕ ਚੀਜ਼ ਜਿਹੜੀ ਬੰਦ ਜਾਂ ਚਾਲੂ ਕਰ ਸਕੋਗੇ।
ਸੋ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ ਕਿ ਅਸੀਂ ਡੈਮੋ ਵੀ ਦੇ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਵੀ ਗੱਲਾਂ ਭਾਈ ਉਹਨਾਂ ਨੇ ਦੱਸੀਆਂ ਨੇ ਸਾਨੂੰ, ਸਰਦਾਰ ਸਾਹਿਬ ਉਹਨਾਂ ਨੇ, ਕਿ ਇਹ ਘਰ ਦੀ ਇੱਕ ਸਿਕਿਉਰਿਟੀ ਹੈ ਜੀ। ਪੁਲਿਸ ਦਾ ਵੀ ਕੰਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਾਫੀ ਆਸਾਨ ਹੋ ਜਾਵੇਗਾ, ਕਿਉਂਕਿ ਜਦੋਂ ਰੌਲਾ ਹੀ ਪੈ ਗਿਆ, ਚੋਰ ਨੇ ਭੱਜ ਜਾਣਾ। ਭਾਜੀ, ਫੋਨ ਤੇ ਜਿਹੜਾ ਤੁਸੀਂ ਦੱਸਿਆ ਕਿ ਫੋਨ ਦੇ ਉੱਪਰ ਉਸੇ ਵੇਲੇ ਉਹ ਕਿਸ ਤਰੀਕੇ ਨਾਲ ਕਨੈਕਟ ਹੁੰਦਾ ਹੈ, ਥੋੜ੍ਹਾ ਜਿਹਾ ਉਸ ਦੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਵੇਖੋ, ਇਹ ਸਾਰਾ ਕੁਛ ਜਿਹੜਾ ਅੱਜ ਦੀ ਡੇਟ ਦੇ ਵਿੱਚ ਕਲਾਊਡ ਇਨੇਬਲਡ ਜਿਹੜੇ Software ਨੇ, ਉਹਨਾਂ ਨਾਲ ਪੋਸੀਬਲ ਹੈ। ਸਾਡਾ ਜਿਹੜਾ Software ਹੈ, ਉਹ ਕਲਾਊਡ ਇਨੇਬਲਡ ਹੈ।
ਜੀ।
ਉਹ ਤੁਸੀਂ ਆਪਣਾ ਫੋਨ ਆਪਣੇ ਕੋਲ ਲੈ ਕੇ ਵਰਲਡ ਦੇ ਕਿਸੇ ਵੀ ਕੋਨੇ 'ਚ ਚਲੇ ਜਾਓ, ਤੁਸੀਂ ਉੱਥੋਂ ਆਪਣੇ ਘਰ ਦੀਆਂ ਲਾਈਟਾਂ, ਪੱਖੇ, ਸਭ ਕੁਛ ਬੰਦ ਜਾਂ ਚਾਲੂ ਕਰ ਸਕਦੇ ਹੋ।
ਜੀ। ਕਿਆ ਬਾਤ ਹੈ!
ਚਲੋ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਦਾ ਵਾਂ ਕਿ ਇੱਕ ਆਪਸ਼ਨ ਦੱਸਦਾ ਵੀ ਜਿਸ ਤਰ੍ਹਾਂ ਹੋ ਸਕਦਾ ਘਰ ਦੇ ਵਿੱਚ ਆਮ ਹੀ ਆਪਾਂ ਕਹਿੰਦੇ ਹਾਂ ਕਿ ਮੀਆਂ ਬੀਵੀ ਦੋਵੇਂ ਜਿਹੜੇ ਆ ਕਾਰੋਬਾਰੀ ਹੁੰਦੇ ਆ, ਕੰਮਕਾਜੀ ਹੁੰਦੇ ਆ, ਨੌਕਰੀਆਂ 'ਤੇ ਜਾਂਦੇ ਆ, ਔਰ ਜਦੋਂ ਦੋਵੇਂ ਜਣੇ ਕੰਮ 'ਤੇ ਚਲੇ ਗਏ, ਘਰ ਦੇ ਵਿੱਚ ਆਮ ਹੀ ਬਜ਼ੁਰਗ ਮਾਂ ਬਾਪ ਰਹਿ ਜਾਂਦੇ।
ਜੀ।
ਹਰ ਘਰ ਅੱਜ ਕੱਲ੍ਹ ਡਬਲ ਸਟੋਰੀ ਬਣਿਆ ਹੈ।
ਜੀ ਜੀ।
ਗਰਾਊਂਡ ਫਲੋਰ 'ਤੇ ਰਹਿਣਾ ਕੋਈ ਪਸੰਦ ਨਹੀਂ ਕਰਦਾ, ਫਸਟ ਫਲੋਰ 'ਤੇ ਹੀ ਰਹਿ ਰਹੇ ਹੁੰਦੇ ਆ ਸਾਰੇ, ਔਰ AC ਚੱਲ ਰਹੇ ਹੁੰਦੇ ਆ, ਠੰਡਾ ਵਾਤਾਵਰਨ ਹੋਣ ਦਾ ਕਰਕੇ ਨੀਂਦ ਵੀ ਆਈ ਹੁੰਦੀ ਆ।
ਜੀ।
ਹੁਣ ਘਰ ਦੇ ਵਿੱਚ ਬਜ਼ੁਰਗ ਇਕੱਲਾ ਆ, ਕੈਮਰੇ ਲੱਗੇ ਆ, ਦਰਵਾਜ਼ਾ ਖੜਕਿਆ ਵਾ, ਬਜ਼ੁਰਗਾਂ ਨੇ ਵੇਖਿਆ ਕਿ ਕੈਮਰੇ 'ਚ ਬੰਦਾ ਪਛਾਣ ਵਾਲਾ ਵਾ, ਉਹਨਾਂ ਨੇ ਕਮਾਂਡ ਦੇਣੀ ਆ ਸਮਾਰਟ ਸਪੀਕਰ ਨੂੰ ਕਿ ਲੌਕ ਖੋਲ੍ਹ ਦਿਉ।
ਕਿਆ ਬਾਤ ਹੈ!
ਔਰ ਜਿਹੜਾ ਤੁਸੀਂ ਯਕੀਨ ਕਰਿਓ, ਤੁਹਾਡਾ ਜਿਹੜਾ ਲੋਹੇ ਦੀ ਚਾਬੀ ਤੁਸੀਂ ਘੁਮਾ ਕੇ ਜਿਹੜਾ ਲੌਕ ਘੁਮਾਉਂਦੇ ਜੇ, ਉਹ ਲੌਕ ਤੁਹਾਡਾ ਸਾਡਾ Software ਨਾਲ ਇਨੇਬਲਡ ਜਿਹੜਾ ਸਿਸਟਮ ਆ, ਉਹਨੂੰ ਆਪ ਘੁਮਾਊਗਾ ਔਰ ਤਿੰਨੋਂ ਵਾਰੀ ਘੁਮਾਊਗਾ। ਤੁਸੀਂ ਟ੍ਰਿਪਲ ਲੌਕ ਲਗਾਇਆ ਘਰੇ, ਤਿੰਨੋਂ ਵਾਰੀ ਉਹ ਘੁੰਮੂਗਾ, ਲੌਕ ਖੁੱਲੂਗਾ। ਲੌਕ ਖੁੱਲ੍ਹਣ ਤੋਂ ਬਾਅਦ ਜਿਹੜਾ ਵੀ ਬੰਦਾ ਬਾਹਰੋਂ ਅੰਦਰ ਆਇਆ, ਜਦੋਂ ਅੰਦਰ ਆਣ ਕੇ ਉਹਨੇ ਦਰਵਾਜ਼ਾ ਵਾਪਸ ਭੇੜ ਦਿੱਤਾ, ਇੱਕ ਦੂਜੇ ਦਰਵਾਜ਼ੇ ਨਾਲ ਜੋੜਤਾ, ਲੌਕ ਦੁਬਾਰਾ ਲੱਗ ਜੂਗਾ। ਹੁਣ ਉਹ ਅੰਦਰ ਆ ਗਿਆ, ਵਾਪਸ ਫਿਰ ਘਰ ਦੇ ਮਾਲਕਾਂ ਦੀ ਮਰਜ਼ੀ ਨਾਲ ਹੀ ਜਾ ਸਕਦਾ।
ਜੀ।
ਆਣ ਕੇ ਉਹਨੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ, ਜਿਹੜੇ ਕੰਮ ਲਈ ਆਇਆ ਸੀ ਕਰਕੇ ਚਲਾ ਗਿਆ।
ਜੀ।
ਜਾਣ ਲੱਗਿਆਂ ਦੁਬਾਰਾ ਬਜ਼ੁਰਗਾਂ ਨੇ ਦਰਵਾਜ਼ਾ ਖੋਲ੍ਹਿਆ, ਉਹਨੇ ਜਾਣ ਲੱਗਿਆਂ ਦਰਵਾਜ਼ਾ ਭੇੜਿਆ, ਲੌਕ ਲੱਗ ਗਿਆ, ਬਜ਼ੁਰਗ ਸੇਫ ਨੇ। ਇਨ ਕੇਸ ਮੰਨ ਲਓ ਉਹ ਬੰਦੇ ਕੋਲੋਂ ਚੇਤਾ ਭੁੱਲ ਗਿਆ ਦਰਵਾਜ਼ਾ ਭੇੜਨ ਦਾ, ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਲੌਕ ਨਹੀਂ ਲੱਗ ਸਕਿਆ, ਜਾਂ ਫਿਰ ਬੰਦੇ ਦੀ ਨੀਤ ਦੇ ਵਿੱਚ ਸੋਚ ਆ ਗਈ ਕਿ ਬਜ਼ੁਰਗ ਘਰ ਇਕੱਲੇ ਆ, ਚਲੋ ਦੁਬਾਰਾ ਆਵਾਂਗੇ ਇਹਨਾਂ ਨੂੰ ਬਿਨਾਂ ਦੱਸਿਆ, ਅਤੇ ਉਸ ਹਾਲਤ ਦੇ ਵਿੱਚ ਜੇ ਤੁਹਾਡਾ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ, 10-15 ਸੈਕਿੰਡ ਦੇ ਵਿੱਚ ਬਜ਼ੁਰਗਾਂ ਕੋਲ ਬੈਲ ਵੱਜ ਜਾਣੀ ਆ ਕਿ ਥੱਲੇ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਉਹਨੂੰ ਜਾ ਕੇ ਬੰਦ ਕਰੋ।
ਕਿਆ ਬਾਤ!
ਬਜ਼ੁਰਗਾਂ ਦੀ ਸੇਫਟੀ ਹੋ ਗਈ। ਇਨ ਕੇਸ ਮੰਨ ਲਓ ਤੁਹਾਡੇ ਘਰ ਦੇ ਵਿੱਚ ਉਸ ਦਰਵਾਜ਼ੇ ਨੂੰ ਖੋਲ੍ਹਣ ਲਈ ਚਾਬੀਆਂ ਵੀ ਪਈਆਂ, ਘਰ ਦੇ ਵਿੱਚ ਕੋਈ ਬੰਦਾ ਤੁਹਾਡੇ ਆਉਂਦਾ ਵਾ ਜਿਹਦੀ ਚੰਗੀ ਸੋਚ ਨਹੀਂ ਹੈਗੀ, ਉਹ ਤੁਹਾਡੀਆਂ ਚਾਬੀਆਂ ਚੁੱਕ ਕੇ ਲੈ ਜਾਂਦਾ ਵਾ ਜਾਂ ਤੁਹਾਡੀ ਡੁਪਲੀਕੇਟ ਚਾਬੀ ਬਣਵਾ ਲੈਂਦਾ ਵਾ।
ਜੀ। ਜੀ
ਤੁਹਾਡੇ ਬਜ਼ੁਰਗਾਂ ਦੇ ਰਾਤ ਸੁੱਤਿਆਂ ਹੋਇਆਂ ਉਹ ਕੋਸ਼ਿਸ਼ ਕਰਦਾ ਕਿ ਚਲੋ ਆਪਾਂ ਚਾਬੀ ਨਾਲ ਦਰਵਾਜ਼ਾ ਖੋਲ੍ਹ ਲੈਂਦੇ ਹਾਂ, ਜੇ ਆਪਾਂ ਆਵਾਜ਼ ਨਹੀਂ ਦੇ ਸਕਦੇ, ਤੇ ਚਾਬੀ ਲੱਗਦਿਆਂ ਹੀ ਤੁਹਾਡੇ ਬਜ਼ੁਰਗਾਂ ਕੋਲ ਪਿਆ ਉਹ ਅਲਾਰਮ ਦੁਬਾਰਾ ਵੱਜੂਗਾ ਕਿ ਦਰਵਾਜ਼ਾ ਜਿਹੜਾ ਵਾ ਤੁਹਾਡੀ ਮਰਜ਼ੀ ਤੋਂ ਬਿਨਾਂ ਖੁੱਲ੍ਹ ਰਿਹਾ।
ਜੀ ਜੀ
ਤੁਹਾਡੀ ਮਰਜ਼ੀ ਨਾਲ ਖੁੱਲ੍ਹੇਗਾ ਦਰਵਾਜ਼ਾ ਤੇ ਬੈਲ ਨਹੀਂ ਵੱਜੇਗੀ, ਮਰਜ਼ੀ ਤੋਂ ਬਿਨਾਂ ਚਾਬੀ ਘੁੰਮੂਗੀ ਤੇ ਬੈਲ ਵੱਜੇਗੀ।
ਜੀ।
ਔਰ ਉਹ ਬੈਲ ਵੱਜਣ 'ਤੇ ਬਜ਼ੁਰਗ ਉੱਠ ਵੀ ਸਕਦੇ ਆ, ਜਾ ਕੇ ਕੈਮਰਾ ਵੇਖਣਗੇ ਕੌਣ ਬੰਦਾ ਹੈਗਾ, ਪਛਾਣ ਕੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਚੋਰ ਦੇ ਉਹ ਗਲਤ ਕੰਮ ਕਰਨ ਤੋਂ ਪਹਿਲਾਂ ਰੌਲਾ ਪਾ ਕੇ ਜਾਂ ਆਂਢ ਗੁਆਂਢ ਇਕੱਠਾ ਕਰਕੇ ਉਹ ਚੀਜ਼ ਨੂੰ ਬਚਾਇਆ ਜਾ ਸਕਦਾ।
ਸਰ, ਜ਼ਰੂਰ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਜਿੱਥੇ ਚੋਰਾਂ ਵੱਲੋਂ ਨਵੀਆਂ ਤਕਨੀਕਾਂ ਰਾਹੀਂ, ਨਵੇਂ-ਨਵੇਂ ਤਰੀਕਿਆਂ ਰਾਹੀਂ ਚੋਰੀ ਨੂੰ ਅੰਜਾਮ ਦਿੱਤਾ ਜਾਂਦਾ, ਪਰ ਉੱਥੇ ਜੇ ਗੱਲ ਕੀਤੀ ਜਾਵੇ ਇਹ ਜਿਹੜੇ Software ਆ, ਇਹ ਜਿਹੜੇ ਸੈਂਸਰ ਆ, ਬਹੁਤ ਹੀ ਜ਼ਿਆਦਾ ਲੋਕਾਂ ਦੇ ਵਾਸਤੇ ਲਾਭਦਾਇਕ, ਤੇ ਕਿੰਨੇ ਲੋਕ ਹੁਣ ਤੱਕ ਲਾਭ ਲੈ ਚੁੱਕੇ ਨੇ ਤੇ ਉਹ ਕਹਿ ਚੁੱਕੇ ਨੇ ਕਿ ਭਾਈ ਸਾਹਿਬ ਜੀ ਹੁਣ ਅਸੀਂ ਬੇਫਿਕਰ ਹਾਂ ਜੀ।
ਸਾਡੇ ਕੋਲੋਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਲੋਕ ਜ਼ਿਆਦਾਤਰ ਕੰਮਕਾਜੀ ਨੇ, ਬਿਜ਼ਨਸਮੈਨ ਨੇ, ਉਹਨਾਂ ਨੇ ਕੋਲੋਂ ਲਵਾਈਆਂ ਗਈਆਂ ਸਾਡੇ ਕੋਲੋਂ ਤਾਂ।
ਜੀ
ਔਰ ਇਸ ਤੋਂ ਇਲਾਵਾ ਅਸੀਂ ਜਲੰਧਰ ਦੇ ਵਿੱਚ ਕਾਫੀ ਜਿਹੜੇ ਕੋਠੀਆਂ ਦੇ ਵਿੱਚ ਇਹ ਵਰਕ ਜਿਹੜਾ ਕਰਕੇ ਰੱਖਿਆ ਹੋਇਆ, ਔਰ ਚੰਡੀਗੜ੍ਹ ਦੇ ਵਿੱਚ ਵੀ ਸਾਡੇ ਜਿਹੜੇ ਕਾਫੀ ਵਰਕ ਜਿਹੜੇ ਆ ਇਸ ਵੇਲੇ ਚੱਲ ਰਹੇ।
ਜੀ ਜੀ ਸਰ, ਤਾਂ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਇਸ ਦਾ ਜਨਮਦਾਤਾ ਕੌਣ ਹੈ, ਕੀ ਇਸ ਤੇ ਕਹਿਣਾ ਚਾਹੋਗੇ ਇਹ Software ਦਾ?
ਵੇਖੋ, ਟੈਕਨੋਲੋਜੀ ਦਾ ਕੋਈ ਜਨਮਦਾਤਾ ਨਹੀਂ ਹੁੰਦਾ, ਇਹ ਤੇ ਐਵੋਲਿਊਸ਼ਨ ਆ।
ਕਿਆ ਬਾਤ ਹੈ ਜੀ,
ਇਹ ਇੱਕ ਦਿਨ ਛੋਟੀ ਆ ਅਤੇ ਉਹ ਅਗਲੇ ਦਿਨ ਉਸ ਤੋਂ ਵਧੀਆ ਹੋ ਜਾਣੀ ਆ। ਜੋ ਅੱਜ ਆਪਾਂ ਗੱਲ ਕਰ ਰਹੇ ਹਾਂ, ਹੋ ਸਕਦਾ ਆਉਣ ਵਾਲੇ 5 ਜਾਂ 10 ਸਾਲਾਂ ਦੇ ਵਿੱਚ ਇਹ ਚੀਜ਼ ਤੁਹਾਨੂੰ ਪੁਰਾਣੀ ਲੱਗੇ, ਹੋ ਸਕਦਾ ਉਸ ਤੋਂ ਬਾਅਦ ਕੁਛ ਨਵਾਂ ਆ ਜੇ, ਕਿਉਂਕਿ ਅਸੀਂ ਸੁਣ ਰਹੇ ਹਾਂ ਕਿ ਕੁਛ ਇਸ ਤਰ੍ਹਾਂ ਦੇ ਵੀ ਇੰਪਲੀਮੈਂਟੇਸ਼ਨ ਆ ਰਹੇ ਟੈਕਨੋਲੋਜੀ ਵਿੱਚ ਕਿ ਤੁਹਾਡੇ ਸੋਚਣ ਨਾਲ ਹੀ ਇਹ ਕੰਮ ਹੋ ਜਾਇਆ ਕਰਨਗੇ।
ਕਿਆ ਬਾਤ, ਸਹੀ ਗੱਲ, ਨਵਾਂ ਜੀ,
ਅਜੇ ਤਾਂ ਆਪਾਂ ਆਵਾਜ਼ ਦੇਣ ਵਾਲੀ ਗੱਲ ਤੱਕ ਹੀ ਪਹੁੰਚੇ ਹਾਂ, ਜਦੋਂ ਸੋਚਣ ਵਾਲੀ ਗੱਲ 'ਤੇ ਆਵਾਂਗੇ, ਸੋਚੋ ਉਦੋਂ ਟੈਕਨੋਲੋਜੀ ਦਾ ਕੀ ਸਮਾਂ ਹੋਊਗਾ।
ਕਿਆ ਬਾਤ ਹੈ, ਕਿਆ ਬਾਤ। ਜਿੰਨੀ ਵੀ ਤੁਸੀਂ ਗੱਲ ਦੱਸੀ, ਅੰਤ ਵਿੱਚ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਜਿਹੜੇ ਹੋਰ ਵੀ ਲਾਭ ਲੈਣਾ ਚਾਹੁੰਦੇ, ਕਈਆਂ ਦੇ ਹੈਰਾਨੀ ਬੜੀ ਹੋਈ ਹੋਣੀ, ਕਮੈਂਟ ਬਾਕਸ ਦੇ ਵਿੱਚ ਵੀ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਪੁੱਛਣੇ ਕਿ ਸਰ ਇਸ ਤਰ੍ਹਾਂ ਹੋ ਜੇ ਤੇ ਇਸ ਤਰ੍ਹਾਂ, ਤੇ ਕੀ ਉਸ ਤੇ ਅੰਤ ਵਿੱਚ ਮੈਸੇਜ ਵੀ ਕੀ ਰਹੇਗਾ ਜਿਨ੍ਹਾਂ ਨੇ ਅਜੇ ਤੱਕ ਲਾਭ ਨਹੀਂ ਲਿਆ?
ਵੇਖੋ, ਮੇਰਾ ਮੈਸੇਜ ਜੇ ਕਹੀਏ ਤਾਂ ਇੱਕ ਜਨਤਕ ਮੈਸੇਜ ਹੀ ਹੈ ਕਿ ਟੈਕਨੋਲੋਜੀ ਅੱਜ ਕੱਲ੍ਹ ਹਰ ਇੱਕ ਦੇ ਹੱਥ ਦੇ ਵਿੱਚ, ਸਾਡੇ ਹੱਥ 'ਚ ਸਮਾਰਟਫੋਨ ਹੈ, ਉਹਦੇ ਵਿੱਚ ਬਹੁਤ ਪਾਵਰ ਹੈ।
ਜੀ ਜੀ ਜੀ।
ਅਸੀਂ ਉਹਨੂੰ ਜੇ ਸਿਰਫ ਸੋਸ਼ਲ ਮੀਡੀਆ ਲਈ ਵਰਤਦੇ ਹਾਂ ਤਾਂ ਸਮਝ ਲਓ ਕੁਛ ਹੱਦ ਤੱਕ ਆਪਾਂ ਟੈਕਨੋਲੋਜੀ ਨੂੰ ਨਹੀਂ ਵਰਤ ਰਹੇ।
ਨਹੀਂ ਵਰਤ
ਅੱਜ ਸਾਡੇ ਆਮ ਹੀ ਘਰਾਂ ਦੇ ਵਿੱਚ ਇੰਟਰਨੈਟ ਲੱਗੇ ਹੋਏ ਆ, ਜ਼ਿਆਦਾਤਰ ਗੱਲ ਕਰੀਏ ਤਾਂ 50% ਤੋਂ ਵੱਧ ਲੋਕਾਂ ਦੇ ਘਰਾਂ 'ਚ ਵਾਈਫਾਈ ਲੱਗੇ ਹੋਏ ਆ।
ਜੀ, ਲੱਗੇ ਹੋਏ ਜੀ,
ਅਗਰ ਆਪਾਂ ਉਹਨੂੰ ਵੀ ਨਹੀਂ ਵਰਤ ਰਹੇ ਤਾਂ ਅਸੀਂ ਉਹਨੂੰ ਵੇਸਟ ਕਰ ਰਹੇ ਹਾਂ।
ਵੇਸਟ ਕਰ,
ਠੀਕ ਹੈ ਜੀ। ਹੁਣ ਸਿਕਿਉਰਿਟੀ ਸਿਸਟਮ ਅਗਰ ਸਾਡੇ ਲਈ ਬਣੇ ਆ, ਅਸੀਂ ਉਹਨਾਂ ਨੂੰ ਲਗਾ ਸਕਦੇ ਹਾਂ ਸਾਡੇ ਘਰਾਂ ਦੇ ਵਿੱਚ। ਅਸੀਂ ਆਮ ਹੀ ਸਿਕਿਉਰਿਟੀ ਲਈ ਅਸੀਂ ਕਹਿੰਦੇ ਹਾਂ ਕਿ ਕੋਈ ਹਥਿਆਰਬੰਦ ਚੋਰ ਆ ਗਿਆ ਜਾਂ ਕਿਸ ਤਰ੍ਹਾਂ ਕੋਈ ਵੀ ਡਰ ਦਿਲ ਦੇ ਵਿੱਚ ਹੈਗਾ, ਪਰ ਜੇ ਤੁਹਾਡੇ ਕੋਲ ਆਪਸ਼ਨ ਹੋਵੇ ਕਿ ਤੁਹਾਨੂੰ ਉਹਦੇ ਦਸਤਕ ਦੇਣ ਤੋਂ ਪਹਿਲਾਂ ਬੈਲ ਵੱਜੇ, ਤਾਂ ਸੋਚੋ ਕਿੰਨੀ ਵਧੀਆ ਗੱਲ ਹੈ, ਔਰ ਤੁਸੀਂ ਆਪਣੇ ਬਚਾਅ ਲਈ ਕਈ ਕੁਝ ਸੋਚ ਸਕਦੇ ਜੀ।
ਕਿਆ ਬਾਤ, ਕਿੰਨੀ ਵਧੀਆ ਗੱਲ ਜੀ। ਜੀ
ਤੋ ਮੇਰਾ ਇਹੋ ਹੀ ਸਾਰਿਆਂ ਲਈ ਮੈਸੇਜ ਹੈ ਕਿ ਵੇਖੋ, ਸਮਾਰਟ ਹੋਮ ਤੇ ਸਮਾਰਟ ਸਿਕਿਉਰਿਟੀ ਇਸ ਕਰਕੇ ਆ ਕਿ ਅਸੀਂ ਆਪਣੀ ਲਾਈਫ ਨੂੰ ਹੋਰ ਈਜ਼ੀ ਕਰ ਸਕੀਏ, ਕਿਉਂਕਿ ਜਿੰਨਾ ਅੱਜ ਕੱਲ੍ਹ ਅਸੀਂ ਸਮਾਂ ਕੰਮਾਂ ਦੇ ਵਿੱਚ ਬਿਜ਼ੀ ਹਾਂ ਤੇ ਇੰਨਾ ਸਮਾਂ ਕਿਸੇ ਕੋਲ ਨਹੀਂ ਹੁੰਦਾ ਕਿ 24 ਘੰਟੇ ਆਪਣੇ ਫੋਨ 'ਚ ਕੈਮਰਾ ਓਪਨ ਕਰਕੇ ਜਾਂ ਘਰ ਦੇ ਵਿੱਚ LED ਦੇ ਕੈਮਰੇ ਅੱਗੇ ਬੈਠਾ ਹੀ ਰਹੇ। ਸੋ ਕੈਮਰੇ ਲੱਗੇ ਹੋਣ, ਉਹ ਬਹੁਤ ਵਧੀਆ ਗੱਲ ਆ, ਬਟ ਉਹਦੇ ਨਾਲ ਨਾਲ ਤੁਹਾਨੂੰ ਸਮਾਰਟ ਸਿਕਿਉਰਿਟੀ ਦੇ ਉੱਤੇ ਵੀ ਥੋੜ੍ਹਾ ਖਰਚ ਰੱਖਣਾ ਚਾਹੀਦਾ।
ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ ਸਰਦਾਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ welcome ਜੀ ਤੁਹਾਡਾ।
ਸੋ ਇਹ ਸਨ ਸਰਦਾਰ ਮਨਪ੍ਰੀਤ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਹੈ ਕਿ ਜਿਹੜੀ ਟੈਕਨੋਲੋਜੀ ਦਾ ਅੱਜ ਜ਼ਮਾਨਾ ਚੱਲ ਰਿਹਾ ਤਾਂ ਉਸ ਦੇ ਵਿੱਚ ਤੁਸੀਂ ਇਹ ਲਾਭ ਉਠਾ ਸਕਦੇ ਹੋ ਕਿ ਜਿਸ ਦੇ ਨਾਲ ਚੋਰ ਤੁਹਾਡੇ ਘਰ ਦੇ ਵਿੱਚ ਵੜਨ ਤੋਂ ਪਹਿਲਾਂ, ਜਦੋਂ ਕਿ ਤੁਹਾਡੇ ਕਿਸੇ ਘਰ ਦੀ ਦੀਵਾਰ ਜਾਂ ਗੇਟ ਦੇ ਨਾਲ ਟੱਚ ਹੋਵੇਗਾ, ਤਾਂ ਉਸ ਦਾ ਤੁਹਾਨੂੰ ਪਹਿਲਾਂ ਹੀ ਇੱਕ ਅਲਾਰਮ, ਇੱਕ ਬੈਲ ਦੇ ਨਾਲ ਜਿਹੜਾ ਉਹ ਪਤਾ ਲੱਗ ਜਾਵੇਗਾ। ਸੋ ਤੁਸੀਂ ਵੀ ਇਸ ਟੈਕਨੋਲੋਜੀ ਦਾ ਵੱਧ ਤੋਂ ਵੱਧ ਲਾਭ ਲਿਓ। ਜੇ ਕਿਸੇ ਨੇ ਨਹੀਂ ਲੈਣਾ, ਭਾਜੀ ਜ਼ਰੂਰ ਇੱਕ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ, ਤਾਂ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਉਹ ਤਾਂ ਕਮ ਸੇ ਕਮ ਇਸ ਦਾ ਲਾਭ ਲੈ ਸਕਣ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਆਪਣੀ ਰਾਏ ਵੀ ਜ਼ਰੂਰ ਦਿਓ, ਕਮੈਂਟ ਬਾਕਸ ਦੇ ਵਿੱਚ ਇਹ ਵੀ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.